ਸਤਿ ਸ਼੍ਰੀ ਅਕਾਲ ਜੀ। ਉੱਨੀ ਜੂਨ ਦੇ ਦੋ ਹਜ਼ਾਰ ਪੱਚੀ ਦੇ ਨਵੇਂ ਰਿਸ਼ਤੇ ਦੇਖੋ ਜੀ। ਜੇਕਰ ਤੁਹਾਡੇ ਨਾਲ ਰਿਸ਼ਤਾ ਮੈਚ ਕਰਦਾ, ਤੁਸੀਂ ਫਾਈਲ ਨੰਬਰ ਨੋਟ ਕਰਨਾ ਗਾ ਜੀ। WhatsApp ਤੇ ਫਾਈਲ ਨੰਬਰ ਲਿਖ ਕੇ ਹੀ ਭੇਜਣਾਗਾ। ਉਸ ਤੋਂ ਬਾਅਦ ਤੁਹਾਨੂੰ ਪਰਿਵਾਰ ਵਾਲਿਆਂ ਦਾ ਰਿਸ਼ਤਾ ਜਿਹੜਾ ਬਾਇਓਡਾਟੇ ਦੇ ਨਾਲ ਦੇ ਦਿੱਤਾ ਜਾਏਗਾ। ਇਕੱਤੀ ਸਿਰਫ ਕੁੜੀਆਂ ਦੇ ਨਵੇਂ ਰਿਸ਼ਤੇ ਆ ਜੀ। ਰਿਸ਼ਤਾ ਕਰਨ ਤੋਂ ਪਹਿਲਾਂ ਚੰਗੀ ਤਰ੍ਹਾਂ ਜਾਂਚ ਪੜਤਾਲ ਜ਼ਰੂਰ ਕਰ ਲਿਆ ਕਰੋ। ਰਿਸ਼ਤਾ ਹੈ ਜੀ, ਚੌਂਹਠ ਨੰਬਰ ਹੈ ਜੀ, ਨਾਮ ਕੌਰ ਹੈ, ਜ਼ਿਲ੍ਹਾ ਪਟਿਆਲਾ, ਪੜ੍ਹਾਈ B S C nursing, graduation in nursing। ਭੈਣ ਕੋਈ ਨਹੀਂ, ਭਰਾ ਇੱਕ ਅਨਮੈਰਿਡ ਆ, ਕੱਦ ਪੰਜ ਅੱਠ ਆ, ਕਾਸਟ ਹੈ ਜੱਟ ਸਿੱਖ, ਗੋਤ ਆ ਬੈਣੀਪਾਲ, ਉਮਰ ਉੱਨੀ ਸੌ ਸਤਾਨਵੇਂ, ਕੰਮ ਰਜਿਸਟਰ ਨਰਸ, ਕੈਨੇਡਾ ਪੀਆਰ ਆ, ਨਰਸ ਮੈਨੇਜਰ ਕੈਨੇਡਾ। ਰਿਸ਼ਤਾ ਮੁੰਡਾ ਜੱਟ ਸਿੱਖ ਵੈਸ਼ਨੂੰ, ਪੜ੍ਹਿਆ ਲਿਖਿਆ, ਇੰਜੀਨੀਅਰਿੰਗ ਨੂੰ ਪਹਿਲ ਹੈ, ਦਸ ਤੋਂ ਪੰਦਰਾਂ ਕਿੱਲੇ ਜ਼ਮੀਨ ਹੋਵੇ, ਕੈਨੇਡਾ ਪੀਆਰ ਸਿਟੀਜ਼ਨ ਓਨਟਾਰੀਓ ਹੋਵੇ ਜੀ। ਪਟਿਆਲਾ, ਮੋਹਾਲੀ, ਰੋਪੜ ਜਾਂ ਫਿਰ ਫਤਿਹਗੜ੍ਹ ਵਾਲੇ ਸੰਪਰਕ ਕਰਨ ਰਿਸ਼ਤੇ ਵਾਸਤੇ। ਅਗਲਾ ਰਿਸ਼ਤਾ ਆਇਆ ਜੀ ਪੈਂਹਠ ਨੰਬਰ, ਨਾਮ ਕੌਰ ਹੈ, ਜ਼ਿਲ੍ਹਾ ਰੋਪੜ ਆ, ਪੜ੍ਹਾਈ ਬੀਟੈਕ ਆ, ਭੈਣ ਕੋਈ ਨਹੀਂ, ਭਰਾ ਇੱਕ ਮੈਰਿਡ, ਕੱਦ ਪੰਜ ਛੇ ਆ, ਕਾਸਟ ਆ ਜੱਟ ਸਿੱਖ, ਗੋਤ ਆ ਮਾਵੀ ਤੇ ਮਾਨ, ਉਮਰ ਹੈ ਚੌਦਾਂ ਗਿਆਰਾਂ ਉੱਨੀ ਸੌ ਛਿਆਨਵੇਂ, ਕੰਮ ਕੈਨੇਡਾ ਪੀਆਰ ਆ। ਰਿਸ਼ਤਾ ਮੁੰਡਾ ਵੈਲ ਐਜੂਕੇਟਡ ਹੋਵੇ, ਵਧੀਆ ਜ਼ਮੀਨ ਹੋਵੇ। ਲੁਧਿਆਣਾ, ਫਤਿਹਗੜ੍ਹ, ਪਟਿਆਲਾ ਤੇ ਰੋਪੜ ਵਾਲੇ ਰਿਸ਼ਤੇ ਵਾਸਤੇ ਸੰਪਰਕ ਕਰਨ। ਅਗਲਾ ਰਿਸ਼ਤਾ ਆਇਆ ਜੀ ਛਿਆਹਠ ਨੰਬਰ ਆ, ਨਾਮ ਕੌਰ ਆ, ਜ਼ਿਲ੍ਹਾ ਬਠਿੰਡਾ, ਕਾਸਟ ਹੈ ਜੱਟ ਸਿੱਖ, ਗੋਤ ਢਿੱਲੋਂ, ਉਮਰ ਦੋ ਹਜ਼ਾਰ ਤਿੰਨ, ਕੱਦ ਪੰਜ ਚਾਰ ਆ, ਪੜ੍ਹਾਈ ਪਲੱਸ ਟੂ ਜੀਟੀ ਕਲੀਅਰ। ਮੰਗ ਕੁੜੀ ਨੇ ਬਾਹਰ ਜਾਣਾ ਜੀ, ਪੀਆਰ ਫਾਈਲ ਅਪਲਾਈ ਕਰਨੀ ਆ, ਖਰਚਾ ਕਰਨ ਵਾਲਾ ਮੁੰਡੇ ਦਾ ਰਿਸ਼ਤਾ ਚਾਹੀਦਾ ਜੀ। ਅਗਲਾ ਰਿਸ਼ਤਾ ਆਇਆ ਸਤਾਹਠ, ਨਾਮ ਕੌਰ, ਜ਼ਿਲ੍ਹਾ ਰੋਪੜ ਤੋਂ ਆ, ਪੜ੍ਹਾਈ ਐਮ ਕਾਮ ਤੇ ਭੈਣ ਇੱਕ ਮੈਰਿਡ ਆ, ਭਰਾ ਇੱਕ ਅਨਮੈਰਿਡ, ਕੱਦ ਪੰਜ ਪੰਜ ਆ, ਕਾਸਟ ਆ ਰਾਮਗੜ੍ਹੀਆ ਸਿੱਖ, ਗੋਤ ਪਨੇਸਰ, ਉਮਰ ਸੋਲਾਂ ਤਿੰਨ ਉੱਨੀ ਸੌ ਉਣਾਨਵੇਂ, ਕੰਮ ਕੰਪਿਊਟਰ ਵਰਕਿੰਗ। ਰਿਸ਼ਤਾ ਮੁੰਡਾ ਸੋਹਣਾ, ਵਧੀਆ ਜੌਬ ਕਰਦਾ ਹੋਵੇ ਜਾਂ ਫਿਰ ਆਪਣਾ ਬਿਜ਼ਨਸ ਹੋਵੇ, ਵਧੀਆ ਪਰਿਵਾਰ ਹੋਵੇ ਯਾਨੀ ਕਿ। ਅਗਲਾ ਰਿਸ਼ਤਾ ਆਇਆ ਅਠਾਹਠ ਨੰਬਰ, ਨਾਮ ਕੌਰ ਹੈ, ਜ਼ਿਲ੍ਹਾ ਲੁਧਿਆਣਾ, ਪੜ੍ਹਾਈ ਬੀਟੈਕ ਨੈਨੋ ਟੈਕਨੋਲੋਜੀ, ਭੈਣ ਇੱਕ ਅਨਮੈਰਿਡ ਹੈ ਜੀ, ਕੈਨੇਡਾ ਗਈ, ਭਰਾ ਇੱਕ ਅਨਮੈਰਿਡ ਕੈਨੇਡਾ, ਕੱਦ ਪੰਜ ਪੰਜ ਆ, ਕਾਸਟ ਹੈ ਜੱਟ ਸਿੱਖ, ਗੋਤ ਗਿੱਲ, ਉਮਰ ਦੋ ਉੱਨੀ ਸੌ ਪਚਾਨਵੇਂ, ਕੰਮ ਕੈਨੇਡਾ ਪੀਆਰ ਹੈ, ਜੌਬ ਇਨ ਏਅਰ ਕੈਨੇਡਾ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੋਵੇ, ਵਰਕ ਪਰਮਿਟ ਤੇ ਹੋਵੇ, ਵਧੀਆ ਜੌਬ ਕਰਦਾ ਹੋਵੇ, ਮੁੰਡਾ ਓਨਟਾਰੀਓ ਹੋਵੇ ਜਾਂ ਫਿਰ ਮੂਵ ਹੋ ਸਕਦਾ ਹੋਵੇ, ਟੋਰਾਂਟੋ ਹੋਵੇ ਜੀ, ਮੂਵ ਹੋ ਸਕਦਾ ਹੋਵੇ, ਕਿਉਂਕਿ ਕੁੜੀ ਜੌਬ ਕਰਕੇ ਮੂਵ ਨਹੀਂ ਹੋ ਸਕਦੀ। ਜੱਟ ਸਿੱਖ ਹੀ ਫੋਨ ਕਰਨ। ਅੱਜ ਦੇ ਰਿਸ਼ਤੇ ਇਕੱਤੀ ਹੈ ਜੀ। ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜਾਂਦੇ ਜਾਂਦੇ ਜ਼ਰੂਰ ਕਰਿਓ ਜੀ, ਤਾਂ ਜੋ ਸਾਡੇ ਵੱਲੋਂ ਵੀ ਤੁਹਾਨੂੰ ਰਿਸ਼ਤਾ ਮੈਚ ਕਰਕੇ ਦਿੱਤਾ ਜਾਵੇ। ਅਗਲਾ ਰਿਸ਼ਤਾ ਆਇਆ ਜੀ ਉਣਹੱਤਰ ਨੰਬਰ, ਨਾਮ ਕੌਰ ਹੈ, ਜ਼ਿਲ੍ਹਾ ਲੁਧਿਆਣਾ ਗਾ। ਪੜ੍ਹਾਈ ਜੀ ਲੜਕੀ ਨੇ plus two medical I C S board ਤੋਂ ਕਰੀ ਹੈ ਇੰਡੀਆ, ਐਡਵਾਂਸ ਬਾਇਓਟੈਕਨੋਲੋਜੀ ਕੈਨੇਡਾ।
ਪਰਿਵਾਰ 'ਚ ਭੈਣ ਕੋਈ ਨਹੀਂ, ਭਰਾ ਵੀ ਕੋਈ ਨਹੀਂ। ਕੱਦ ਪੰਜ ਸੱਤ ਆ, ਜੱਟ ਸਿੱਖ ਕਾਸਟ ਆ, ਸੰਧੂ ਆ ਗੋਤ, ਉਮਰ ਸਤਾਈ ਦੋ ਇੱਕ ਹਜ਼ਾਰ ਦੋ ਹਜ਼ਾਰ ਇੱਕ ਦਾ ਬੋਰਨ ਹੈ ਜੀ। ਰਿਸ਼ਤਾ ਚਾਹੀਦਾ ਜੀ ਮੁੰਡਾ ਮੋਨਾ ਤੇ ਕੈਨੇਡਾ ਪੀਆਰ ਤੇ ਕੈਨੇਡਾ 'ਚ ਆਪਣਾ ਘਰ ਹੋਵੇ, ਜ਼ਮੀਨ ਪੰਜ ਕਿੱਲੇ ਤੱਕ। ਅਗਲਾ ਰਿਸ਼ਤਾ ਆਇਆ ਜੀ, ਕੁੜੀ ਦਾ ਰਿਸ਼ਤਾ ਹੈਗਾ, ਮੁਕਤਸਰ ਜ਼ਿਲ੍ਹੇ ਤੋਂ, ਪੜ੍ਹਾਈ ਬੀਐਸਸੀ ਤੇ ਉਸ ਤੋਂ ਬਾਅਦ ਬੀਐਡ। ਪਰਿਵਾਰ 'ਚ ਭੈਣ ਕੋਈ ਨਹੀਂ, ਭਰਾ ਇੱਕ ਹੈ ਜੀ। ਹਾਈਟ ਆ ਪੰਜ ਤਿੰਨ, ਕਾਸਟ ਆ ਬੇਦੀ ਖੱਤਰੀ, ਉਮਰ ਆ ਉੱਨੀ ਸੱਤ ਉੱਨੀ ਸੌ ਸਤਾਨਵੇਂ, ਕੰਮ ਸੀਨੀਅਰ ਸਾਫਟਵੇਅਰ ਇੰਜੀਨੀਅਰਿੰਗ। ਰਿਸ਼ਤਾ ਮੁੰਡਾ ਬੈਂਗਲੌਰ ਜੌਬ ਕਰਦਾ ਹੋਵੇ ਜਾਂ ਫਿਰ ਆਪਣਾ ਬਿਜ਼ਨਸ ਹੋਵੇ। ਇਹ ਰਿਸ਼ਤਾ ਸੱਤਰ ਨੰਬਰ ਹੈ ਜੀ, ਬੇਦੀ ਖੱਤਰੀ ਕਾਸਟ ਤੋਂ। ਅਗਲਾ ਰਿਸ਼ਤਾ ਹੈ ਜੀ ਇਕਹੱਤਰ ਨੰਬਰ ਹੈ ਜੀ, ਕੁੜੀ ਦਾ ਹੀ ਰਿਸ਼ਤਾ ਹੈਗਾ। ਇਹ ਲੜਕੀ ਕੈਨੇਡਾ ਪੀਆਰ ਹੈ। ਮੂਹਰੇ ਤੁਸੀਂ ਫਾਈਲ ਨੰਬਰ ਜ਼ਰੂਰ ਨੋਟ ਕਰਨਾ ਜੀ, ਫੇਰ ਹੀ ਤੁਹਾਨੂੰ ਰਿਸ਼ਤੇ ਦਾ ਪਤਾ ਲੱਗੇਗਾ। ਫਾਈਲ ਨੰਬਰ ਹੀ ਤੁਸੀਂ ਲਿਖ ਕੇ WhatsApp ਤੇ ਭੇਜਣਾਗਾ, ਕਿਉਂਕਿ ਸਾਡੇ ਕੋਲ ਫਾਈਲ ਨੰਬਰ ਲਿਖਿਆ ਹੋਇਆ ਹੈਗਾ, ਸਾਨੂੰ ਪਤਾ ਲੱਗ ਜੂਗਾ ਆਹ ਰਿਸ਼ਤਾ ਹੈਗਾ ਤੇ ਤੁਹਾਨੂੰ ਪਰਿਵਾਰ ਵਾਲਿਆਂ ਦਾ ਡਾਟਾ ਤੇ ਨੰਬਰ ਦੇ ਦਿੱਤਾ ਜਾਏਗਾ, ਤਾਂ ਜੋ ਤੁਸੀਂ ਸਿੱਧੀ ਪਰਿਵਾਰ ਵਾਲਿਆਂ ਨਾਲ ਗੱਲ ਕਰ ਸਕਦੇ ਹੋ। ਇਕਹੱਤਰ ਨੰਬਰ ਰਿਸ਼ਤਾ ਜੀ, ਕੈਨੇਡਾ ਪੀਆਰ ਹੈ ਕੁੜੀ, ਪੜ੍ਹਾਈ ਪਲੱਸ ਟੂ, ਬੋਰਡਿੰਗ ਸਕੂਲ ਸ਼ਿਮਲਾ ਤੋਂ ਬਿਜ਼ਨਸ ਮੈਨੇਜਮੈਂਟ ਕੈਨੇਡਾ। ਪਰਿਵਾਰ 'ਚ ਗੱਲ ਕਰੀਏ ਜੀ, ਭੈਣ ਕੋਈ ਨਹੀਂ, ਭਰਾ ਇੱਕ ਹੈ ਜੀ ਕੁੜੀ ਦਾ, ਉਹ ਅਨਮੈਰਿਡ ਆ, ਕੱਦ ਪੰਜ ਦਸ ਆ, ਜੱਟ ਸਿੱਖ ਨੇ, ਗੋਤ ਗੋਤ ਇਹਨਾਂ ਦਾ ਗਿੱਲ ਹੈ। ਉਮਰ ਹੈ ਜੀ ਗਿਆਰਾਂ ਤਰੀਕ ਉੱਨੀ ਸੌ ਅਠਾਨਵੇਂ ਦਾ ਬਰਥ ਹੈ। ਰਿਸ਼ਤਾ ਚਾਹੀਦਾ ਜੀ। ਕੰਮ ਵੈਸ਼ਨੂੰ ਕੰਮ ਵੈਸ਼ਨੂੰ ਜੱਟ ਸਿੱਖ, ਏਅਰਲਾਈਨ ਕੈਲਗਰੀ ਏਅਰਪੋਰਟ ਜੋਬ ਕੈਲਗਰੀ ਵਿੱਚ ਆਪਣਾ ਘਰ, ਰਹਾਇਸ਼ ਪਰਿਵਾਰ ਸਮੇਤ। ਸਾਰਾ ਪਰਿਵਾਰ ਕੈਨੇਡਾ 'ਚ ਹੈ ਜੀ, ਕੁੜੀ ਦੇ ਨਾਲ ਹੀ ਰਹਿ ਰਿਹਾ ਹੈਗਾ, ਮਾਤਾ ਪਿਤਾ ਤੇ ਭਰਾ। ਰਿਸ਼ਤਾ ਮੁੰਡਾ ਕੈਨੇਡਾ ਯੂ ਐਸ ਏ ਦਾ ਪੀਆਰ ਹੋਵੇ, ਪੜ੍ਹਿਆ ਲਿਖਿਆ ਹੋਵੇ, ਕੱਦ ਮੁੰਡੇ ਦਾ ਘੱਟੋ ਘੱਟ ਛੇ ਫੁੱਟ ਤੱਕ ਹੋਵੇ, ਜ਼ਮੀਨ ਦਸ ਕਿੱਲੇ ਤੋਂ ਉੱਪਰ ਹੋਵੇ ਜੀ। ਅਗਲਾ ਰਿਸ਼ਤਾ ਆਇਆ ਬਹੱਤਰ ਨੰਬਰ, ਨਾਮ ਕੌਰ ਹੈ, ਜ਼ਿਲ੍ਹਾ ਸ਼੍ਰੀ ਮੁਕਤਸਰ ਸਾਹਿਬ ਆ, ਪੜ੍ਹਾਈ ਬਿਜ਼ਨਸ ਕੋਰਸ ਤੇ ਪਰਿਵਾਰ 'ਚ ਭੈਣ ਕੋਈ ਨਹੀਂ, ਭਰਾ ਵੀ ਕੋਈ ਨਹੀਂ। ਕੱਦ ਕੁੜੀ ਦਾ ਪੰਜ ਫੁੱਟ ਗਿਆਰਾਂ ਇੰਚ ਹੈਗਾ, ਕਾਸਟ ਹੈ ਜੱਟ ਸਿੱਖ, ਗੋਤ ਆ ਬਰਾੜ, ਉਮਰ ਹੈ ਛੇ ਗਿਆਰਾਂ ਉੱਨੀ ਸੌ ਨੜਿਨਵੇਂ, ਕੰਮ ਕੈਨੇਡਾ ਬਰੈਂਪਟਨ ਹੋਟਲ ਰਿਸੈਪਸ਼ਨਿਸਟ ਹੈ ਜੀ। ਕੁੜੀ ਡਿਵੋਰਸਡ ਹੈ, ਚਾਰ ਦਿਨਾਂ ਬਾਅਦ ਕਿਉਂਕਿ ਫੀਸ ਭਰਨ ਤੋਂ ਮਨਾ ਕਰਤਾ ਸੀਗਾ। ਰਿਸ਼ਤਾ ਮੁੰਡਾ ਕੈਨੇਡਾ ਪੀਆਰ ਹੀ ਹੋਵੇ ਜੀ। ਅਗਲਾ ਰਿਸ਼ਤਾ ਆਇਆ ਜੀ, ਕੁੜੀ ਦਾ ਰਿਸ਼ਤਾ ਹੈਗਾ, ਸੰਗਰੂਰ ਤੋਂ ਆ, ਪੜ੍ਹਾਈ ਕਰੀ ਹੈ ਬੀ ਫਾਰਮੇਸੀ। ਪਰਿਵਾਰ 'ਚ ਇੱਕ ਭੈਣ ਆ ਜੀ, ਉਹ ਕੈਨੇਡਾ ਗਈ, ਭਰਾ ਇੱਕ ਕੈਨੇਡਾ, ਮਾਤਾ ਪਿਤਾ, ਕੱਦ ਪੰਜ ਇੱਕ ਹੈ, ਕਾਸਟ ਆ ਜੱਟ ਸਿੱਖ, ਗੋਤ ਆ ਸਿੱਧੂ, ਉਮਰ ਅਕਤੂਬਰ ਉੱਨੀ ਸੌ ਛਿਆਨਵੇਂ, ਕੰਮ ਕੈਨੇਡਾ, ਵਰਕ ਪਰਮਿਟ ਕੈਲਗਰੀ ਹੈ, ਸਾਰੀ ਫੈਮਿਲੀ ਕੈਨੇਡਾ। ਰਿਸ਼ਤਾ ਮੁੰਡਾ ਜੱਟ ਸਿੱਖ ਹੋਵੇ, ਪੰਜ ਤੋਂ ਦਸ ਕਿੱਲੇ ਜ਼ਮੀਨ ਹੋਵੇ, ਯੂ ਐਸ ਏ ਤੋਂ ਹੋਵੇ ਜਾਂ ਫਿਰ ਕੈਨੇਡਾ ਤੋਂ। ਸੰਗਰੂਰ ਤੇ ਬਰਨਾਲਾ, ਬਠਿੰਡਾ, ਪਟਿਆਲੇ ਨੂੰ ਰਿਸ਼ਤੇ ਲਈ ਪਹਿਲ ਆ। ਅਗਲਾ ਰਿਸ਼ਤਾ ਆਇਆ ਜੀ ਚੁਹੱਤਰ ਨੰਬਰ, ਨਾਮ ਕੌਰ ਹੈ, ਜਨਮ ਅਕਤੂਬਰ ਦੋ ਹਜ਼ਾਰ ਤਿੰਨ, ਕਾਸਟ ਹੈ ਰਾਮਦਾਸੀਆ ਸਿੱਖ, ਕੱਦ ਪੰਜ ਪੰਜ ਆ, ਪੜ੍ਹਾਈ ਜੀ ਐਨ ਐਮ ਪਾਸ, ਪੋਸਟ ਬੇਸਿਕ ਕਰਨ ਦੀ ਤਿਆਰੀ ਹੈ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭਰਾ ਨੇ। ਮਾਤਾ ਹੁਸ਼ਿਆਰਪੁਰ, ਇਹਨਾਂ ਦਾ ਜਿਹੜਾ ਪਤਾ ਹੈਗਾ ਹੁਸ਼ਿਆਰਪੁਰ ਤੋਂ ਆ। ਲੜਕੀ ਸੋਹਣੀ ਸੁਨੱਖੀ ਆ, ਵਧੀਆ ਪਰਿਵਾਰ ਤੋਂ। ਮੰਗ ਇਹਨਾਂ ਨੂੰ ਵਧੀਆ ਪਰਿਵਾਰ ਤੋਂ ਸੋਹਣਾ ਸੁਨੱਖਾ ਲੜਕਾ ਚਾਹੀਦਾ ਜੀ। ਲੜਕਾ ਕੈਨੇਡਾ, ਆਸਟ੍ਰੇਲੀਆ ਪੀਆਰ ਹੋਵੇ, ਲੜਕਾ ਨਸ਼ਾ ਰਹਿਤ ਹੋਵੇ। ਦੁਆਬੇ ਏਰੀਏ ਨੂੰ ਪਹਿਲ ਹੈਗੀ। ਅਗਲਾ ਰਿਸ਼ਤਾ ਹੈ ਪਝੱਤਰ ਨੰਬਰ, ਨਾਮ ਕੌਰ, ਪਤਾ ਭਿੱਖੀ ਤੋਂ ਇਹ ਰਿਸ਼ਤਾ, ਪੜ੍ਹਾਈ ਬੀਏ, ਬੀਐਡ, ਐਮਏ, ਤਿੰਨ ਭੈਣਾਂ ਨੇ। ਪਝੱਤਰ ਨੰਬਰ ਰਿਸ਼ਤਾ ਹੈਗਾ, ਇੱਕ ਭਰਾ ਹੈਗਾ, ਕਾਸਟ ਹੈ ਮਜਬੀ ਸਿੱਖ, ਗੋਤ ਹੈ ਗਿੱਲ, ਕੱਦ ਪੰਜ ਤਿੰਨ ਹੈ, ਉਮਰ ਦਸ ਦੋ ਉੱਨੀ ਸੌ ਅਠਾਸੀ। ਮੰਗ ਹੈ ਲੜਕਾ ਸਰਕਾਰੀ ਨੌਕਰੀ ਤੇ ਹੋਵੇ ਜਾਂ ਫਿਰ ਕੋਈ ਵਧੀਆ ਪ੍ਰਾਈਵੇਟ ਨੌਕਰੀ ਹੋਵੇ ਜੀ। ਅਗਲਾ ਨੈਕਸਟ ਰਿਸ਼ਤਾ ਜੀ ਛਿਹੱਤਰ ਨੰਬਰ, ਨਾਮ ਕੌਰ, ਪਤਾ ਮਲੇਰਕੋਟਲੇ ਤੋਂ ਹੈ, ਜੱਟ ਸਿੱਖ ਕਾਸਟ ਆ, ਉਮਰ ਇੱਕ ਬਾਰਾਂ ਉੱਨੀ ਸੌ ਪਚਾਨਵੇਂ, ਕੱਦ ਪੰਜ ਤਿੰਨ ਆ, ਪੜ੍ਹਾਈ ਬੀਐਸਸੀ ਨਰਸਿੰਗ, ਦੋ ਸਾਲ ਦਾ diploma health care in Canada. ਕੰਮ ਕੁੜੀ ਕੈਨੇਡਾ ਪੀਆਰ ਹੈ, job register nurse in Canada ਤੇ ਭੈਣ ਭਰਾ ਕੋਈ ਨਹੀਂ। ਮੰਗ ਹੈ ਮੁੰਡਾ ਸੋਹਣਾ ਹੋਵੇ, ਵਧੀਆ ਪਰਿਵਾਰ ਤੋਂ ਹੋਵੇ, ਕੈਨੇਡਾ ਪੀਆਰ ਹੋਵੇ, ਵਧੀਆ ਸਟੱਡੀ ਕਰੀ ਹੋਵੇ। ਅਗਲਾ ਰਿਸ਼ਤਾ ਆਇਆ, ਨਾਮ ਕੌਰ ਆ, ਪਤਾ ਪਠਾਨਕੋਟ ਤੋਂ ਆ, ਕਾਸਟ ਆ ਮਜਬੀ ਸਿੱਖ, ਗੋਤ ਆ ਪਵਾਰ ਸਿੱਧੂ, ਉਮਰ ਛੱਬੀ ਬਾਰਾਂ ਉੱਨੀ ਸੌ ਉਣਾਨਵੇਂ, ਪੜ੍ਹਾਈ ਬੀ ਬੀਸੀਏ, ਐਮਸੀਏ, ਭਰਾ ਇੱਕ ਮੈਰਿਡ, ਪਿਤਾ ਰਿਟਾਇਰਡ ਹੈ, ਰਜਿਸਟ੍ਰੇਸ਼ਨ ਡਿਪਾਰਟਮੈਂਟ ਪੰਜਾਬ, ਮਾਤਾ ਹਾਊਸਵਾਈਫ ਹੈ। ਕੰਮ ਆ ਜੀ ਗਵਰਨਮੈਂਟ ਕੰਪਿਊਟਰ ਟੀਚਰ। ਮੰਗ ਮੁੰਡਾ ਸਰਕਾਰੀ ਨੌਕਰੀ, ਐਨ ਆਰ ਆਈ ਹੋਵੇ ਜੀ। ਅਗਲਾ ਰਿਸ਼ਤਾ ਆਇਆ ਜੀ ਅਠੱਤਰ ਨੰਬਰ, ਨਾਮ ਕੌਰ ਆ, ਕਾਸਟ ਆ ਰਾਮਦਾਸੀਆ, ਜ਼ਿਲ੍ਹਾ ਰੋਪੜ ਤੋਂ ਆ, ਗੋਤ ਹੈ ਇਹਨਾਂ ਦਾ ਢੋੜ ਤੇ ਗੁਰੂ, ਜਨਮ ਜੂਨ ਉੱਨੀ ਸੌ ਨੱਬੇ ਆ, ਪੜ੍ਹਾਈ M C A, I T and multimedia, ਕੰਮ acting, film editor and colourist। ਕੁੜੀ ਲੁਧਿਆਣਾ ਵਿੱਚ ਕੰਮ ਕਰਦੀ ਹੈ। ਪਿਤਾ ਪ੍ਰਾਈਵੇਟ ਨੌਕਰੀ, ਮਾਤਾ ਹਾਊਸਵਾਈਫ, ਭਰਾ ਇੱਕ ਪ੍ਰਾਈਵੇਟ ਨੌਕਰੀ। ਮੰਗ ਹੈ ਸੇਮ ਕੰਮਕਾਰ ਨਾਲ ਲੜਕਾ ਚਾਹੀਦਾ, ਕਾਸਟ ਕੋਈ ਵੀ ਹੋਵੇ। ਪਰਿਵਾਰ ਦਾ ਨੰਬਰ ਅਠਾਨਵੇਂ ਇੱਕ ਸੌ ਚੁਤਾਲੀ ਉਨਤਾਲੀ ਚਾਰ ਸੌ ਸਤਾਨਵੇਂ। ਅਗਲਾ ਰਿਸ਼ਤਾ ਆਇਆ ਉਨਾਸੀ, ਨਾਮ ਰਾਜਵਿੰਦਰ ਕੌਰ, ਕਾਸਟ ਹੈ ਮਜਬੀ ਸਿੱਖ, ਗੋਤ ਹੈ ਸਹੋਤਾ ਤੇ ਵੱਧ, ਉਮਰ ਇੱਕ ਸੱਤ ਉੱਨੀ ਸੌ ਸਤਾਨਵੇਂ, ਕੱਦ ਪੰਜ ਦੋ ਆ, ਪੜ੍ਹਾਈ ਪਲੱਸ ਟੂ, ਪਿਤਾ ਲਾਲ ਸਿੰਘ ਡਰਾਈਵਰ, ਮਾਤਾ ਗੁਰਮੀਤ ਕੌਰ ਹਾਊਸਵਾਈਫ, ਭਰਾ ਇੱਕ ਮੈਰਿਡ, ਕੰਮ ਕੁੜੀ ਦੁਬਈ ਵਿੱਚ ਕੰਮ ਕਰਦੀ ਹੈ। ਮੰਗ ਹੈ ਮੁੰਡਾ ਕਿਸੇ ਵੀ ਕੰਟਰੀ ਵਿੱਚ ਐਨ ਆਰ ਆਈ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਪਲੱਸ ਨੌਂ ਸੱਤ ਇੱਕ ਪੰਜ ਦੋ ਪੰਜ ਛੇ ਪੰਜ ਜ਼ੀਰੋ ਅੱਠ ਤਿੰਨ ਨੌਂ। ਅਗਲਾ ਰਿਸ਼ਤਾ ਆਇਆ ਅੱਸੀ ਨੰਬਰ, ਨਾਮ ਕੌਰ, ਜੱਟ ਸਿੱਖ ਕਾਸਟ ਹੈ, ਗੋਤ ਆ ਵਿਰਕ, ਉਮਰ ਤੇਰਾਂ ਗਿਆਰਾਂ ਉੱਨੀ ਸੌ ਚੁਰਾਨਵੇਂ, ਕੱਦ ਪੰਜ ਚਾਰ ਆ, ਪੜ੍ਹਾਈ ਬੀਐਸਸੀ ਨਰਸਿੰਗ, ਭਰਾ ਦੋ, ਪਿਤਾ ਡਿਮੈਸ, ਮਾਤਾ ਹਾਊਸਵਾਈਫ, ਕੰਮ ਕੁੜੀ Canada P R, register nurse in Alberta. ਮੰਗ ਮੁੰਡਾ ਸੋਹਣਾ ਸੁਨੱਖਾ, ਕੱਦ ਪੰਜ ਅੱਠ ਹੋਵੇ, ਜੱਟ ਸਿੱਖ ਫੈਮਿਲੀ ਤੋਂ ਹੋਵੇ, M B B S, C A, M S C I T ਕੀਤੀ ਹੋਵੇ, ਵੀਹ ਕਿੱਲੇ ਤੱਕ ਜ਼ਮੀਨ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰ ਸਕਦੇ ਹੋ, ਸਤਾਨਵੇਂ ਅੱਠ ਸੌ ਬਾਰਾਂ ਜ਼ੀਰੋ ਜ਼ੀਰੋ ਛੇ ਸੌ ਅਠਾਨਵੇਂ ਜੀ। ਅਗਲਾ ਰਿਸ਼ਤਾ ਆਇਆ ਇਕਿਆਸੀ ਨੰਬਰ, ਨਾਮ ਅਮਨਪ੍ਰੀਤ ਕੌਰ, ਪਤਾ ਜਲੰਧਰ ਤੋਂ ਆ, ਕਾਸਟ ਆ ਰਵਿਦਾਸੀਏ, ਗੋਤ ਆ ਬੱਧਣ, ਉਮਰ ਹੈ ਜੀ ਛੱਤੀ ਸਾਲ, ਕੱਦ ਪੰਜ ਦੋ ਆ, ਪੜ੍ਹਾਈ ਗਿਆਰ੍ਹਵੀਂ ਪਾਸ। ਮੰਗ ਮੁੰਡਾ ਐਨ ਆਰ ਆਈ ਹੋਵੇ, ਪਰਿਵਾਰ ਵੱਡਾ ਨਾ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, ਬਾਹਠ ਅੱਠ ਸੌ ਤੀਹ ਤਰੇਹਠ ਜ਼ੀਰੋ ਅਠਾਰਾਂ। ਅਗਲਾ ਰਿਸ਼ਤਾ ਆਇਆ ਬਿਆਸੀ ਨੰਬਰ, ਨਾਮ ਕੌਰ ਆ, ਪਤਾ U S A citizen, caste ਆ ਜੱਟ ਸਿੱਖ, ਗੋਤ ਆ ਬੈਨੀਪਾਲ, ਉਮਰ ਤਿੰਨ ਬਾਰਾਂ ਉੱਨੀ ਸੌ ਚੁਰਾਨਵੇਂ, ਕੱਦ ਪੰਜ ਤਿੰਨ ਆ, ਪੜ੍ਹਾਈ B pharmacy from Guru Nanak Dev University, R N from U S A, all family settle U S A। ਮੰਗ ਮੁੰਡਾ ਯੂ ਐਸ ਏ ਵਿੱਚ ਵਧੀਆ ਪਰਿਵਾਰ ਤੋਂ ਸੈਟਲ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰ ਸਕਦੇ ਹੋ ਤੁਸੀਂ, ਪਲੱਸ ਇੱਕ ਚਾਰ ਜ਼ੀਰੋ ਅੱਠ ਨੌਂ ਸੱਤ ਤਿੰਨ ਤਿੰਨ ਚਾਰ ਨੌਂ ਜ਼ੀਰੋ। ਅਗਲਾ ਰਿਸ਼ਤਾ ਆਇਆ ਤਿਰਾਸੀ ਨੰਬਰ, ਨਾਮ ਕੌਰ ਆ, ਕਾਸਟ ਹੈ ਜੱਟ ਸਿੱਖ, ਗੋਤ ਆ ਗਿੱਲ, ਉਮਰ ਚੌਂਤੀ ਸਾਲ, ਕੈਨੇਡੀਅਨ ਬੋਰਨ ਆ, ਕੱਦ ਪੰਜ ਛੇ ਆ, ਪੜ੍ਹਾਈ ਡਿਗਰੀ ਇਨ ਲਾ, ਕੰਮ ਵਰਕਿੰਗ ਵਿਦ ਲਾ ਫਰਮ। ਮੰਗ ਮੁੰਡਾ ਕੈਨੇਡਾ ਦਾ ਬੋਰਨ ਹੋਵੇ, ਵਧੀਆ ਪੜ੍ਹਿਆ ਲਿਖਿਆ, ਨੌਕਰੀ ਵਾਲਾ ਹੋਵੇ, ਜੱਟ ਸਿੱਖ ਫੈਮਿਲੀ ਤੋਂ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਪਲੱਸ ਇੱਕ ਛੇ ਚਾਰ ਪਲੱਸ ਇੱਕ ਛੇ ਜ਼ੀਰੋ ਚਾਰ ਛੇ ਇੱਕ ਪੰਜ ਅੱਠ ਜ਼ੀਰੋ ਅੱਠ ਅੱਠ। ਅਗਲਾ ਰਿਸ਼ਤਾ ਆਇਆ ਚੁਰਾਸੀ ਨੰਬਰ, ਨਾਮ ਰੂਬੀ ਮੰਗਲੀਕ ਆ, ਪਤਾ ਲੁਧਿਆਣਾ, ਉਮਰ ਇਕੱਤੀ ਦਸ ਉੱਨੀ ਸੌ ਸਤਾਨਵੇਂ, ਪੜ੍ਹਾਈ ਬੀਕਾਮ ਐਮ ਬੀ ਏ, ਭਰਾ ਇੱਕ ਅਨਮੈਰਿਡ ਹੈ ਜੀ, ਪਿਤਾ ਗਵਰਨਮੈਂਟ ਜੌਬ ਇਨ ਬੈਂਕ, ਮਾਤਾ ਹਾਊਸ ਵਾਈਫ ਆ, ਗੋਤ ਆ ਸਹੌਤਾ ਤੇ ਭੰਗੂ। ਮੰਗ ਮੁੰਡਾ ਵਧੀਆ ਪਰਿਵਾਰ ਤੋਂ ਹੋਵੇ, ਛੋਟਾ ਪਰਿਵਾਰ ਹੋਵੇ, ਮਾਸਟਰ ਕਰੀ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਬਾਹਠ ਅੱਠ ਸੌ ਤਿੰਨ ਇਕਹੱਤਰ ਦੋ ਸੌ ਪੰਜ। ਅੱਜ ਦੇ ਰਿਸ਼ਤੇ ਬਹੁਤ ਵਧੀਆ ਸੀ ਜੀ, ਤਾਂ ਹੀ ਨੰਬਰ ਬੋਲ ਰਹੇ ਆ ਪਰਿਵਾਰਾਂ ਦੇ ਨਾਲ ਨਾਲ। ਅਗਲਾ ਰਿਸ਼ਤਾ ਆਇਆ ਪਚਾਸੀ ਨੰਬਰ ਹੈ ਜੀ, ਨਾਮ ਕੌਰ, ਪਤਾ ਇਹਨਾਂ ਦਾ ਫਗਵਾੜੇ ਤੋਂ ਆ, ਜੱਟ ਸਿੱਖ ਆ, ਉਮਰ ਉੱਨੀ ਸੌ ਬਾਨਵੇਂ, ਕੱਦ ਪੰਜ ਦੋ ਆ, ਪੜ੍ਹਾਈ ਮੈਡੀਕਲ, ਨਾਨ ਮੈਡੀਕਲ, ਲਾ ਡਿਗਰੀ, ਪਿਤਾ ਪਲੱਸ ਰਿਟਾਇਰਡ, ਮਾਤਾ ਹਾਊਸ ਵਾਈਫ, ਭਰਾ ਤਿੰਨ ਨੇ, ਕੰਮ New Zealand citizen and part time job in law practice। ਮੰਗ ਮੁੰਡਾ ਵਧੀਆ ਪੜ੍ਹਿਆ ਲਿਖਿਆ ਹੋਵੇ, ਨਸ਼ਾ ਰਹਿਤ ਹੋਵੇ, ਸੋਹਣਾ ਸੁਨੱਖਾ ਤੇ ਖਾਨਦਾਨੀ ਪਰਿਵਾਰ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰੋ, ਪਲੱਸ ਛੇ ਦੋ ਦੋ ਸੱਤ ਤਿੰਨ ਚਾਰ ਪੰਜ ਪੰਜ ਚਾਰ ਸੱਤ ਪੰਜ। ਅਗਲਾ ਰਿਸ਼ਤਾ ਹੈ ਛਿਆਸੀ ਨੰਬਰ, ਨਾਮ ਏਕ ਕੌਰ, ਪਤਾ ਬਠਿੰਡਾ, ਉਮਰ ਸਤਾਈ ਇੱਕ ਉੱਨੀ ਸੌ ਪਚਾਨਵੇਂ, ਕੱਦ ਪੰਜ ਚਾਰ ਆ, ਭੈਣਾਂ ਦੋ ਆ, ਇੱਕ ਕੈਨੇਡਾ ਤੇ ਇੱਕ ਪੰਜਾਬ, ਭਰਾ ਇੱਕ ਪੰਜਾਬ ਆ, ਪੜ੍ਹਾਈ Bachelor of Commerce, Master of Commerce, supply chain management in Canada, ਕੰਮ ਪਰਮਾਨੈਂਟ ਰੈਜ਼ੀਡੈਂਟ ਟੋਰਾਂਟੋ, ਓਨਟਾਰੀਓ। ਇਹ ਰਿਸ਼ਤਾ ਛਿਆਸੀ ਨੰਬਰ ਹੈ ਜੀ। ਅਗਲਾ ਰਿਸ਼ਤਾ ਆਇਆ ਸਤਾਸੀ ਨੰਬਰ ਹੈ, ਨਾਮ ਕੌਰ, ਪਤਾ ਸੰਗਰੂਰ ਆ, ਕਾਸਟ ਆ ਜੱਟ ਸਿੱਖ, ਜਨਮ ਉੱਨੀ ਸੌ ਤਰਾਨਵੇਂ, ਕੱਦ ਪੰਜ ਛੇ, ਪੜ੍ਹਾਈ ਡਬਲ ਐਮ ਏ ਹਿੰਦੀ ਹਿਸਟਰੀ। ਮੰਗ ਮੁੰਡੇ ਕੋਲ ਵੀਹ ਤੋਂ ਤੀਹ ਕਿੱਲੇ ਜ਼ਮੀਨ ਹੋਵੇ, ਜੱਟ ਸਿੱਖ ਹੀ ਸੰਪਰਕ ਕਰਨ।
ਇਸ ਰਿਸ਼ਤੇ ਵਾਸਤੇ ਵਿਚੋਲੇ ਨਾ ਸੰਪਰਕ ਕਰਨ। ਸੰਗਰੂਰ ਸੰਗਰੂਰ ਪਟਿਆਲਾ ਤੇ ਮਲੇਰਕੋਟਲੇ ਜ਼ਿਲ੍ਹੇ ਨੂੰ ਪਹਿਲ ਹੈ। ਅਗਲਾ ਆਇਆ ਜੀ ਰਿਸ਼ਤਾ, ਅਠਾਸੀ ਨੰਬਰ ਹੈ, ਨਾਮ ਕੌਰ ਆ, ਇੰਡੀਅਨ ਰੇਲਵੇ ਵਿੱਚ ਜੌਬ ਕਰਦੀ ਹੈ, ਸੈਲਰੀ, ਮਾਤਾ ਹਾਊਸਵਾਈਫ, ਇੱਕ ਭਰਾ S B I bank ਵਿੱਚ ਹੈ, ਰਿਲੇਸ਼ਨਸ਼ਿਪ ਮੈਨੇਜਰ। ਲੜਕੀ ਨੇ ਪਲੱਸ ਟੂ ਰੇਲਵੇ ਤੋਂ ਇੰਜੀਨੀਅਰਿੰਗ ਵਿੱਚ ਡਿਪਲੋਮਾ ਕੀਤਾ ਹੈਗਾ, ਬਿਊਟੀ ਪਾਰਲਰ ਦਾ ਵੀ ਕੰਮ ਜਾਣਦੀ ਹੈ, ਐਸਸੀ ਕਾਸਟ, ਮਜ਼੍ਹਬੀ ਸਿੱਖ ਆ, ਗੋਤ ਇਹਨਾਂ ਦਾ ਲੱਦਰ, ਏਰੀਆ ਅੰਮ੍ਰਿਤਸਰ ਹੈ। ਮੰਗ ਮੁੰਡਾ ਸਰਕਾਰੀ ਜੌਬ ਤੇ ਹੋਵੇ ਜਾਂ ਫਿਰ ਆਪਣਾ ਚੰਗਾ ਬਿਜ਼ਨਸ ਹੋਵੇ, ਫੈਮਿਲੀ ਛੋਟੀ ਹੋਵੇ, ਜਾਤ ਪਾਤ ਦਾ ਕੋਈ ਚੱਕਰ ਨਹੀਂ ਜੀ। ਅਗਲਾ ਆਇਆ ਨੈਕਸਟ ਰਿਸ਼ਤਾ, ਉਨਾਨਵੇਂ ਨੰਬਰ ਆ, ਨਾਮ ਕੌਰ ਆ, ਵੈਸ਼ਨੂੰ ਲੜਕੀ ਹੈ, ਪਤਾ ਪਰਿਵਾਰ ਯੂ ਐਸ ਏ ਫਰੀਦਕੋਟ ਤੋਂ ਆ, ਪੜ੍ਹਾਈ ਬੀਟੈਕ ਸੀ ਐਸ ਅਤੇ ਐਮ ਬੀ ਏ, ਭੈਣ ਇੱਕ, ਭਰਾ ਇੱਕ, ਕੱਦ ਪੰਜ ਇੱਕ ਆ, ਕਾਸਟ ਜੱਟ ਸਿੱਖ, ਗੋਤ ਬਰਾੜ, ਜਨਮ ਦਸੰਬਰ ਉੱਨੀ ਸੌ ਤਰਾਨਵੇਂ, ਸਟੱਡੀ ਵਰਕ ਸਟੱਡੀ ਪਰਮਿਟ ਤੇ ਸਰੀ ਕੈਨੇਡਾ ਰਹਿ ਰਹੀ ਹੈ ਅਤੇ ਯੂ ਐਸ ਏ ਦਾ ਵਿਜ਼ਟਰ ਵੀਜ਼ਾ ਵੀ ਹੈ। ਰਿਸ਼ਤਾ ਜੱਟ ਸਿੱਖ ਪਰਿਵਾਰ, ਵੈਸ਼ਨੂੰ, ਪੜ੍ਹਿਆ ਲਿਖਿਆ, ਜ਼ਮੀਨ ਵਾਲਾ ਹੋਵੇ, U S A Canada citizen ਤੇ ਵੈਸ਼ ਤੇ ਵੈਸ਼ਨੂੰ ਲੜਕਾ ਹੋਵੇ ਜੀ। ਪਰਿਵਾਰ ਦਾ ਨੰਬਰ ਨੋਟ ਕਰ ਸਕਦੇ ਹੋ ਤੁਸੀਂ, ਅਠਾਨਵੇਂ ਅੱਠ ਸੌ ਪਚਾਸੀ ਅੱਸੀ ਚਾਰ ਸੌ ਛਿਆਨਵੇਂ, ਇਹ ਇਹਨਾਂ ਦਾ WhatsApp number ਹੈ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਬਹੁਤ ਵਧੀਆ ਫਰੀਦਕੋਟ ਤੋਂ ਇਹ ਰਿਸ਼ਤਾ ਹੈਗਾ, ਪਰਿਵਾਰ ਤੋਂ ਜਾਣੂ ਆ। ਅਗਲਾ ਨੈਕਸਟ ਰਿਸ਼ਤਾ ਜੀ, ਨੱਬੇ ਨੰਬਰ ਹੈ, ਜ਼ਿਲ੍ਹਾ ਗੁਰਦਾਸਪੁਰ ਆ, ਨਾਮ ਕੌਰ ਆ, ਕਾਸਟ ਹੈ ਜੱਟ ਸਿੱਖ, ਉਮਰ ਉੱਨੀ ਸੌ ਛਿਆਨਵੇਂ, ਕੱਦ ਪੰਜ ਚਾਰ ਆ, ਪੜ੍ਹਾਈ ਬੀਐਸਸੀ ਨਰਸਿੰਗ, ਕੁੜੀ ਕੈਨੇਡਾ ਪੀਆਰ ਹੈ, ਜੌਬ ਆਰ ਐਨ ਰਜਿਸਟਰ ਨਰਸ, ਹਸਪਤਾਲ ਵਿੱਚ ਜੌਬ ਕਰਦੀ ਹੈ, ਪਰਿਵਾਰ ਸਾਰਾ ਵੈਸ਼ਨੂੰ ਆ। ਰਿਸ਼ਤਾ ਮੁੰਡਾ ਵਧੀਆ ਪੜ੍ਹਿਆ ਲਿਖਿਆ ਤੇ ਜ਼ਮੀਨ ਆਉਂਦੀ ਹੋਵੇ, ਮੁੰਡਾ ਮੋਨਾ ਹੋਵੇ, ਮੁੰਡਾ ਕੈਨੇਡਾ ਗਿਆ ਹੋਵੇ ਤੇ ਪੀਆਰ ਜਾਂ ਵਰਕ ਪਰਮਿਟ ਤੇ ਹੋਵੇ, ਪੜ੍ਹਾਈ ਬੀਏ ਤੱਕ ਕਰੀ ਹੋਵੇ। ਨੱਬੇ ਨੰਬਰ ਰਿਸ਼ਤਾ ਹੈ ਜੀ ਇਹ। ਨੱਬੇ ਨੰਬਰ ਰਿਸ਼ਤਾ ਕਹਿ ਕੇ ਤੁਸੀਂ ਰਿਸ਼ਤਾ ਸਾਡੇ ਤੋਂ ਲੈ ਸਕਦੇ ਹੋ ਕੁੜੀ ਦਾ ਜੀ, ਕੈਨੇਡਾ ਪੀਆਰ ਹੈ। ਅਗਲਾ ਰਿਸ਼ਤਾ ਆਇਆ ਜੀ ਇਕਾਨਵੇਂ ਨੰਬਰ, ਨਾਮ ਕੌਰ ਹੈ, ਰਵਿਦਾਸੀ ਸਿੱਖ ਹੈ ਜੀ ਕਾਸਟ, ਉਮਰ ਪੱਚੀ ਬਾਰਾਂ ਦੋ ਹਜ਼ਾਰ ਸੱਤ ਦਾ ਬੌਰਨ, ਪੜ੍ਹਾਈ ਪਲੱਸ ਟੂ, ਕੰਪਿਊਟਰ ਕੋਰਸ, ਸੱਤ ਬੈਂਡ, ਕੱਦ ਪੰਜ ਦੋ, ਇੱਕ ਭੈਣ ਇੱਕ ਭਰਾ। ਰਿਸ਼ਤਾ ਖਰਚਾ ਕਰਨ ਵਾਲੇ ਮੁੰਡੇ ਦੀ ਲੋੜ ਆ, ਪਹਿਲ ਆਪਣੀ ਕਾਸਟ ਨੂੰ ਆ, ਕਾਸਟ ਨੋ ਵਰਕ, ਕੰਟਰੈਕਟ ਮੈਰਿਜ ਹੈ ਜੀ। ਪਰਿਵਾਰ ਦਾ ਨੰਬਰ ਨੋਟ ਕਰੋ, ਪਚਾਸੀ ਪੰਜ ਸੌ ਉਣਹੱਤਰ ਬਵੰਜਾ ਪੰਜ ਸੌ ਪੈਂਤੀ। ਅਗਲਾ ਰਿਸ਼ਤਾ ਆਇਆ ਬਾਨਵੇਂ ਨੰਬਰ ਹੈ, ਜ਼ਿਲ੍ਹਾ ਲੁਧਿਆਣਾ, ਨਾਮ ਕੌਰ, ਕਾਸਟ ਜੱਟ ਸਿੱਖ, ਉਮਰ ਦੋ ਇੱਕ ਦੋ ਹਜ਼ਾਰ ਦਾ ਬੌਰਨ, ਕੱਦ ਪੰਜ ਛੇ ਹੈ, ਪੜ੍ਹਾਈ ਬੈਚਲਰ ਆਫ ਆਰਟਸ ਅਤੇ Master of Science Information Technology, ਇੱਕ ਭਰਾ ਕੈਨੇਡਾ ਮੈਰਿਡ। ਰਿਸ਼ਤਾ ਮੁੰਡਾ ਕੈਨੇਡਾ ਯੂ ਐਸ ਏ ਪੀਆਰ ਹੋਵੇ, ਜ਼ਮੀਨ ਅੱਠ ਤੋਂ ਦਸ ਕਿੱਲੇ ਤੱਕ ਹੋਵੇ, ਰਿਸ਼ਤਾ ਸਿਰਫ ਜੱਟ ਸਿੱਖ ਕਾਸਟ ਤੋਂ ਹੀ ਹੋਵੇ, ਮੁੰਡਾ ਸੋਹਣਾ ਹੋਵੇ। ਅਗਲਾ ਨੈਕਸਟ ਰਿਸ਼ਤਾ ਜੀ, ਤਰਾਨਵੇਂ ਨੰਬਰ ਹੈ, ਨਾਮ ਕੌਰ, ਕਾਸਟ ਜੱਟ ਸਿੱਖ, ਜ਼ਿਲ੍ਹਾ ਗੁਰਦਾਸਪੁਰ, ਉਮਰ ਉੱਨੀ ਸੌ ਬਾਨਵੇਂ, ਕੱਦ ਪੰਜ ਛੇ ਹੈ, ਪੜ੍ਹਾਈ ਐਮ ਸੀ ਏ, ਕੁੜੀ ਕੈਨੇਡਾ ਪੀਆਰ ਹੈ, ਥੋੜੇ ਸਮੇਂ ਤੋਂ ਤਲਾਕਸ਼ੁਦਾ ਹੈ। ਲੜਕੀ ਸੋਹਣੀ ਸੁਨੱਖੀ ਹੈ, ਰਿਸ਼ਤਾ ਮੁੰਡਾ ਸੋਹਣਾ ਸੁਨੱਖਾ ਹੋਵੇ, ਮੁੰਡਾ ਕੈਨੇਡਾ ਪੀਆਰ ਜਾਂ ਫਿਰ ਵਰਕ ਪਰਮਿਟ ਤੇ ਹੋਵੇ, ਮੁੰਡਾ ਮੈਰਿਡ ਜਾਂ ਅਨਮੈਰਿਡ ਹੋਵੇ, ਪਰ ਬਿਨਾਂ ਬੱਚੇ ਤੋਂ ਹੋਵੇ। ਰਿਸ਼ਤਾ ਸਿਰਫ ਕੈਨੇਡਾ ਤੋਂ ਹੀ ਲੈਣਾ।
ਕੁੜੀ ਅ, ਕੈਨੇਡਾ ਪੀਆਰ ਹੈ ਜੀ। ਤਰਾਨਵੇਂ ਨੰਬਰ ਫਾਈਲ ਰਿਸ਼ਤਾ ਸੀ। ਅਗਲਾ ਨੈਕਸਟ ਰਿਸ਼ਤਾ ਆਇਆ, ਲਾਸਟ ਇਕੱਤੀ ਨੰਬਰ ਰਿਸ਼ਤਾ ਹੈਗਾ। ਚੁਰਾਨਵੇਂ ਨੰਬਰ ਫਾਈਲ ਹੈ ਜੀ। ਨਾਮ ਕੌਰ ਆ, ਜੱਟ ਅ, ਕਾਸਟ ਹੈ ਜੀ ਰਾਮਦਾਸੀਆ ਸਿੱਖ, ਜ਼ਿਲ੍ਹਾ ਹੁਸ਼ਿਆਰਪੁਰ, ਉਮਰ ਅਕਤੂਬਰ ਦੋ ਹਜ਼ਾਰ ਤਿੰਨ, ਕਾ- ਅ, ਕੱਦ ਪੰਜ ਪੰਜ, ਪੜ੍ਹਾਈ ਜੀਐਨਐਮ ਪਾਸ, ਪੋਸਟ ਬੇਸਿਕ ਕਰਨ ਦੀ ਤਿਆਰੀ। ਪਰਿਵਾਰ ਵਿੱਚ ਮਾਤਾ ਪਿਤਾ ਨੇ, ਦੋ ਭਰਾ ਨੇ। ਕੁੜੀ ਸੋਹਣੀ ਸੁਨੱਖੀ ਹੈ, ਪਰਿਵਾਰ ਵਧੀਆ ਪਰਿਵਾਰ ਤੋਂ ਰਿਸ਼ਤਾ ਹੈਗਾ। ਅੱਗੇ ਰਿਸ਼ਤਾ ਵਧੀਆ ਪਰਿਵਾਰ ਤੋਂ, ਸੋਹਣਾ ਸੁਨੱਖਾ ਹੋਵੇ, ਮੁੰਡਾ ਕੈਨੇਡਾ, ਆਸਟ੍ਰੇਲੀਆ ਦਾ ਪੀਆਰ ਹੋਵੇ, ਨਸ਼ਾ ਰਹਿਤ ਹੋਵੇ। ਪਰਿਵਾਰ ਦਾ ਨੰਬਰ ਨੋਟ ਕਰ ਸਕਦੇ ਹੋ ਸਿੱਧੀ ਗੱਲਬਾਤ ਕਰਨ ਲਈ, ਅਠਾਨਵੇਂ ਇੱਕ ਚਾਰ ਚਾਰ ਸੱਤ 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 ਪੰਜ ਪਚਾਸੀ। ਅੱਜ ਦੇ ਇਕੱਤੀ ਰਿਸ਼ਤਿਆਂ ਚੋਂ ਬਹੁਤ ਵਧੀਆ, ਸਾਰੇ ਹੀ ਬਹੁਤ ਵਧੀਆ ਰਿਸ਼ਤੇ ਸੀ, ਪਰ ਕੁਝ ਰਿਸ਼ਤੇ ਸੀ ਜਿਨ੍ਹਾਂ ਦਾ ਨੰਬਰ ਬੋਲ ਦਿੱਤਾ ਗਿਆ ਹੈਗਾ, ਜਿਨ੍ਹਾਂ ਨਾਲ ਤੁਸੀਂ ਡਾਇਰੈਕਟ ਗੱਲਬਾਤ ਕਰ ਸਕਦੇ ਹੋ ਜੀ। ਬਾਕੀ ਚੰਗੀ ਤਰ੍ਹਾਂ ਜਾਂਚ ਪੜਤਾਲ ਰਿਸ਼ਤਾ ਕਰਨ ਤੋਂ ਪਹਿਲਾਂ ਕਰ ਲਿਆ ਕਰੋ। ਨਾਲ ਹੀ ਹੁਣ ਜਾਂਦੇ ਜਾਂਦੇ ਚੈਨਲ ਨੂੰ ਪਲੀਜ਼ ਲਾਈਕ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਧੰਨਵਾਦ।